ਆਕਲੈਂਡ 'ਚ ਘਰਾਂ ਦੀ ਘਾਟ ਨੂੰ ਦੂਰ ਕਰਨ ਲਈ ਕੌਂਸਲ ਨੇ ਅਹਿਮ ਕਦਮ ਚੁੱਕਿਆ ਹੈ। ਹੁਣ ਪਬਲਿਕ ਟਰਾਂਸਪੋਰਟ ਹੱਬਾਂ ਨੇੜੇ 10 ਤੋਂ 15 ਮੰਜ਼ਲਾਂ ਤੱਕ ਦੇ ਹਾਈ-ਰਾਈਜ਼ ਬਣ ਸਕਦੇ ਹਨ। ਕੌਂਸਲ ਨੇ ਪਲਾਨ ਚੇਂਜ 120 ਦੇ ਹੱਕ ਵਿੱਚ 18 ਵੋਟਾਂ ਨਾਲ ਫੈਸਲਾ ਕੀਤਾ ਹੈ, ਜਦਕਿ ਵਿਰੋਧ ਦੇ ਵਿੱਚ ਪੰਜ ਵੋਟਾਂ ਪਈਆਂ ਹਨ। ਇਹ ਯੋਜਨਾ ਪੁਰਾਣੀ ਪਲਾਨ ਚੇਂਜ 78 ਦੀ ਥਾਂ ਲੈਣ ਜਾ ਰਹੀ ਹੈ, ਜਿਸ ਵਿੱਚ ਸਾਰੇ ਆਕਲੈਂਡ ਵਿੱਚ ਸਿਰਫ ਤਿੰਨ ਮੰਜ਼ਲਾਂ ਵਾਲੇ ਘਰਾਂ ਦੀ ਇਜਾਜ਼ਤ ਸੀ। ਸਰਕਾਰ ਨੇ ਆਕਲੈਂਡ ਕੌਂਸਲ ਨੂੰ ਆਉਂਦੇ ਦਹਾਕਿਆਂ ਵਿੱਚ 20 ਲੱਖ ਨਵੇਂ ਘਰਾਂ ਦੀ ਗੁੰਜਾਇਸ਼ ਰੱਖਣ ਦੇ ਹੁਕਮ ਦਿੱਤੇ ਹਨ। ਮੀਟਿੰਗ ਦੌਰਾਨ ਕੁਝ ਕੌਂਸਲਰਾਂ ਨੇ ਕਿਹਾ ਹੈ ਕਿ ਇਹ ਯੋਜਨਾ ਲੋਕਾਂ ਦੀ ਰਾਏ ਬਿਨਾਂ ਹੀ ਜ਼ੋਰ ਨਾਲ ਲਿਆਈ ਜਾ ਰਹੀ ਹੈ ਤੇ ਇਸ ਨਾਲ ਇਤਿਹਾਸਕ ਇਲਾਕਿਆਂ ਦਾ ਕਿਰਦਾਰ ਖਤਰੇ ਦੇ ਵਿੱਚ ਪੈ ਸਕਦਾ ਹੈ। ਸੈਂਟ ਮੈਰੀਜ਼ ਬੇ ਦੇ ਰਹਿਣ ਵਾਲਿਆਂ ਨੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਦੇ ਇਲਾਕੇ ਵਿੱਚ 15 ਮੰਜ਼ਲਾਂ ਵਾਲੀਆਂ ਇਮਾਰਤਾਂ ਨਾਲ ਇਤਿਹਾਸਕ ਵਿਰਾਸਤ ਮਿਟ ਸਕਦੀ ਹੈ। ਇਸ ਤੇ ਮੇਅਰ ਵੇਨ ਬਰਾਊਨ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਕੌਂਸਲ ਨੇ ਫੈਸਲਾ ਨਾ ਕੀਤਾ ਤਾਂ ਸਰਕਾਰ ਖੁਦ ਦਖਲ ਦੇਵੇਗੀ। ਹਾਊਸਿੰਗ ਮੰਤਰੀ ਕ੍ਰਿਸ ਬਿਸ਼ਪ ਨੇ ਕੌਂਸਲ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਆਕਲੈਂਡ ਕੋਲ ਇਹ ਮੌਕਾ ਹੈ ਕਿ ਸ਼ਹਿਰ ਕਿੱਥੇ ਤੇ ਕਿਵੇਂ ਵਧਣਾ ਚਾਹੀਦਾ ਹੈ, ਇਸ ਬਾਰੇ ਵੱਧ ਲਚਕੀਲਾਪੂਰਨ ਢੰਗ ਨਾਲ ਫੈਸਲਾ ਕਰ ਸਕਦੇ ਹਾਂ। ਹੁਣ ਇਹ ਯੋਜਨਾ ਜਨਤਾ ਤੋਂ ਸਲਾਹ ਲਈ ਖੁੱਲ੍ਹੇਗੀ ਅਤੇ ਇੱਕ ਸੁਤੰਤਰ ਪੈਨਲ ਇਸ ਦੀ ਸਮੀਖਿਆ ਵੀ ਕਰੇਗਾ। ਆਕਲੈਂਡ 'ਚ ਘਰਾਂ ਦੀ ਘਾਟ ਨੂੰ ਦੂਰ ਕਰਨ ਲਈ ਕੌਂਸਲ ਨੇ ਅਹਿਮ ਕਦਮ ਚੁੱਕਿਆ ਹੈ। ਹੁਣ ਪਬਲਿਕ ਟਰਾਂਸਪੋਰਟ ਹੱਬਾਂ ਨੇੜੇ 10 ਤੋਂ 15 ਮੰਜ਼ਲਾਂ ਤੱਕ ਦੇ ਹਾਈ-ਰਾਈਜ਼ ਬਣ ਸਕਦੇ ਹਨ। ਕੌਂਸਲ ਨੇ ਪਲਾਨ ਚੇਂਜ 120 ਦੇ ਹੱਕ ਵਿੱਚ 18 ਵੋਟਾਂ ਨਾਲ ਫੈਸਲਾ ਕੀਤਾ ਹੈ, ਜਦਕਿ ਵਿਰੋਧ ਦੇ ਵਿੱਚ ਪੰਜ ਵੋਟਾਂ ਪਈਆਂ ਹਨ। ਇਹ ਯੋਜਨਾ ਪੁਰਾਣੀ ਪਲਾਨ ਚੇਂਜ 78 ਦੀ ਥਾਂ ਲੈਣ ਜਾ ਰਹੀ ਹੈ, ਜਿਸ ਵਿੱਚ ਸਾਰੇ ਆਕਲੈਂਡ ਵਿੱਚ ਸਿਰਫ ਤਿੰਨ ਮੰਜ਼ਲਾਂ ਵਾਲੇ ਘਰਾਂ ਦੀ ਇਜਾਜ਼ਤ ਸੀ। ਸਰਕਾਰ ਨੇ ਆਕਲੈਂਡ ਕੌਂਸਲ ਨੂੰ ਆਉਂਦੇ ਦਹਾਕਿਆਂ ਵਿੱਚ 20 ਲੱਖ ਨਵੇਂ ਘਰਾਂ ਦੀ ਗੁੰਜਾਇਸ਼ ਰੱਖਣ ਦੇ ਹੁਕਮ ਦਿੱਤੇ ਹਨ। ਮੀਟਿੰਗ ਦੌਰਾਨ ਕੁਝ ਕੌਂਸਲਰਾਂ ਨੇ ਕਿਹਾ ਹੈ ਕਿ ਇਹ ਯੋਜਨਾ ਲੋਕਾਂ ਦੀ ਰਾਏ ਬਿਨਾਂ ਹੀ ਜ਼ੋਰ ਨਾਲ ਲਿਆਈ ਜਾ ਰਹੀ ਹੈ ਤੇ ਇਸ ਨਾਲ ਇਤਿਹਾਸਕ ਇਲਾਕਿਆਂ ਦਾ ਕਿਰਦਾਰ ਖਤਰੇ ਦੇ ਵਿੱਚ ਪੈ ਸਕਦਾ ਹੈ। ਸੈਂਟ ਮੈਰੀਜ਼ ਬੇ ਦੇ ਰਹਿਣ ਵਾਲਿਆਂ ਨੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਦੇ ਇਲਾਕੇ ਵਿੱਚ 15 ਮੰਜ਼ਲਾਂ ਵਾਲੀਆਂ ਇਮਾਰਤਾਂ ਨਾਲ ਇਤਿਹਾਸਕ ਵਿਰਾਸਤ ਮਿਟ ਸਕਦੀ ਹੈ। ਇਸ ਤੇ ਮੇਅਰ ਵੇਨ ਬਰਾਊਨ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਕੌਂਸਲ ਨੇ ਫੈਸਲਾ ਨਾ ਕੀਤਾ ਤਾਂ ਸਰਕਾਰ ਖੁਦ ਦਖਲ ਦੇਵੇਗੀ। ਹਾਊਸਿੰਗ ਮੰਤਰੀ ਕ੍ਰਿਸ ਬਿਸ਼ਪ ਨੇ ਕੌਂਸਲ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਆਕਲੈਂਡ ਕੋਲ ਇਹ ਮੌਕਾ ਹੈ ਕਿ ਸ਼ਹਿਰ ਕਿੱਥੇ ਤੇ ਕਿਵੇਂ ਵਧਣਾ ਚਾਹੀਦਾ ਹੈ, ਇਸ ਬਾਰੇ ਵੱਧ ਲਚਕੀਲਾਪੂਰਨ ਢੰਗ ਨਾਲ ਫੈਸਲਾ ਕਰ ਸਕਦੇ ਹਾਂ। ਹੁਣ ਇਹ ਯੋਜਨਾ ਜਨਤਾ ਤੋਂ ਸਲਾਹ ਲਈ ਖੁੱਲ੍ਹੇਗੀ ਅਤੇ ਇੱਕ ਸੁਤੰਤਰ ਪੈਨਲ ਇਸ ਦੀ ਸਮੀਖਿਆ ਵੀ ਕਰੇਗਾ।
ਆਕਲੈਂਡ 'ਚ ਘਰਾਂ ਦੀ ਘਾਟ ਨੂੰ ਦੂਰ ਕਰਨ ਲਈ ਕੌਂਸਲ ਨੇ ਅਹਿਮ ਕਦਮ ਚੁੱਕਿਆ ਹੈ। ਹੁਣ ਪਬਲਿਕ ਟਰਾਂਸਪੋਰਟ ਹੱਬਾਂ ਨੇੜੇ 10 ਤੋਂ 15 ਮੰਜ਼ਲਾਂ ਤੱਕ ਦੇ ਹਾਈਰਾਈਜ਼ ਬਣ ਸਕਦੇ ਹਨ। ਕੌਂਸਲ ਨੇ ਪਲਾਨ ਚੇਂਜ 120 ਦੇ ਹੱਕ ਵਿੱਚ 18 ਵੋਟਾਂ ਨਾਲ ਫੈਸਲਾ ਕੀਤਾ ਹੈ, ਜਦਕਿ ਵਿਰੋਧ ਦੇ ਵਿੱਚ 5 ਵੋਟਾਂ ਪਈਆਂ ਹਨ। ਇਹ ਯੋਜਨਾ ਪੁਰਾਣੀ ਪਲਾਨ ਚੇਂਜ 78 ਦੀ ਥਾਂ ਲੈਣ ਜਾ ਰਹੀ ਹੈ, ਜਿਸ ਵਿੱਚ ਸਾਰੇ ਆਕਲੈਂਡ ਵਿੱਚ ਸਿਰਫ 3 ਮੰਜ਼ਲਾਂ ਵਾਲੇ ਘਰਾਂ ਦੀ ਇਜਾਜ਼ਤ ਸੀ। ਸਰਕਾਰ ਨੇ ਆਕਲੈਂਡ ਕੌਂਸਲ ਨੂੰ ਆਉਂਦੇ ਦਹਾਕਿਆਂ ਵਿੱਚ 20 ਲੱਖ ਨਵੇਂ ਘਰਾਂ ਦੀ ਗੁੰਜਾਇਸ਼ ਰੱਖਣ ਦੇ ਹੁਕਮ ਦਿੱਤੇ ਹਨ। ਮੀਟਿੰਗ ਦੌਰਾਨ ਕੁਝ ਕੌਂਸਲਰਾਂ ਨੇ ਕਿਹਾ ਹੈ ਕਿ ਇਹ ਯੋਜਨਾ ਲੋਕਾਂ ਦੀ ਰਾਏ ਬਿਨਾਂ ਹੀ ਜ਼ੋਰ ਨਾਲ ਲਿਆਈ ਜਾ ਰਹੀ ਹੈ ਤੇ ਇਸ ਨਾਲ ਇਤਿਹਾਸਕ ਇਲਾਕਿਆਂ ਦਾ ਕਿਰਦਾਰ ਖਤਰੇ ਦੇ ਵਿੱਚ ਪੈ ਸਕਦਾ ਹੈ। ਸੈਂਟ ਮੈਰੀਜ਼ ਬੇ ਦੇ ਰਹਿਣ ਵਾਲਿਆਂ ਨੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਦੇ ਇਲਾਕੇ ਵਿੱਚ 15 ਮੰਜ਼ਲਾਂ ਵਾਲੀਆਂ ਇਮਾਰਤਾਂ ਨਾਲ ਇਤਿਹਾਸਕ ਵਿਰਾਸਤ ਮਿਟ ਸਕਦੀ ਹੈ। ਇਸ ਤੇ ਮੇਅਰ ਵੇਨ ਬਰਾਊਨ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਕੌਂਸਲ ਨੇ ਫੈਸਲਾ ਨਾ ਕੀਤਾ ਤਾਂ ਸਰਕਾਰ ਖੁਦ ਦਖਲ ਦੇਵੇਗੀ। ਹਾਊਸਿੰਗ ਮੰਤਰੀ ਕ੍ਰਿਸ ਬਿਸ਼ਪ ਨੇ ਕੌਂਸਲ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਹੁਣ ਆਕਲੈਂਡ ਕੋਲ ਇਹ ਮੌਕਾ ਹੈ ਕਿ ਸ਼ਹਿਰ ਕਿੱਥੇ ਤੇ ਕਿਵੇਂ ਵਧਣਾ ਚਾਹੀਦਾ ਹੈ, ਇਸ ਬਾਰੇ ਵੱਧ ਲਚਕੀਲਾਪੂਰਨ ਢੰਗ ਨਾਲ ਫੈਸਲਾ ਕਰ ਸਕਦੇ ਹਾਂ। ਹੁਣ ਇਹ ਯੋਜਨਾ ਜਨਤਾ ਤੋਂ ਸਲਾਹ ਲਈ ਖੁੱਲ੍ਹੇਗੀ ਅਤੇ ਇੱਕ ਸੁਤੰਤਰ ਪੈਨਲ ਇਸ ਦੀ ਸਮੀਖਿਆ ਵੀ ਕਰੇਗਾ। ਆਕਲੈਂਡ 'ਚ ਘਰਾਂ ਦੀ ਘਾਟ ਨੂੰ ਦੂਰ ਕਰਨ ਲਈ ਕੌਂਸਲ ਨੇ ਅਹਿਮ ਕਦਮ ਚੁੱਕਿਆ ਹੈ। ਹੁਣ ਪਬਲਿਕ ਟਰਾਂਸਪੋਰਟ ਹੱਬਾਂ ਨੇੜੇ 10 ਤੋਂ 15 ਮੰਜ਼ਲਾਂ ਤੱਕ ਦੇ ਹਾਈਰਾਈਜ਼ ਬਣ ਸਕਦੇ ਹਨ। ਕੌਂਸਲ ਨੇ ਪਲਾਨ ਚੇਂਜ 120 ਦੇ ਹੱਕ ਵਿੱਚ 18 ਵੋਟਾਂ ਨਾਲ ਫੈਸਲਾ ਕੀਤਾ ਹੈ, ਜਦਕਿ ਵਿਰੋਧ ਦੇ ਵਿੱਚ 5 ਵੋਟਾਂ ਪਈਆਂ ਹਨ। ਇਹ ਯੋਜਨਾ ਪੁਰਾਣੀ ਪਲਾਨ ਚੇਂਜ 78 ਦੀ ਥਾਂ ਲੈਣ ਜਾ ਰਹੀ ਹੈ, ਜਿਸ ਵਿੱਚ ਸਾਰੇ ਆਕਲੈਂਡ ਵਿੱਚ ਸਿਰਫ 3 ਮੰਜ਼ਲਾਂ ਵਾਲੇ ਘਰਾਂ ਦੀ ਇਜਾਜ਼ਤ ਸੀ। ਸਰਕਾਰ ਨੇ ਆਕਲੈਂਡ ਕੌਂਸਲ ਨੂੰ ਆਉਂਦੇ ਦਹਾਕਿਆਂ ਵਿੱਚ 20 ਲੱਖ ਨਵੇਂ ਘਰਾਂ ਦੀ ਗੁੰਜਾਇਸ਼ ਰੱਖਣ ਦੇ ਹੁਕਮ ਦਿੱਤੇ ਹਨ। ਮੀਟਿੰਗ ਦੌਰਾਨ ਕੁਝ ਕੌਂਸਲਰਾਂ ਨੇ ਕਿਹਾ ਹੈ ਕਿ ਇਹ ਯੋਜਨਾ ਲੋਕਾਂ ਦੀ ਰਾਏ ਬਿਨਾਂ ਹੀ ਜ਼ੋਰ ਨਾਲ ਲਿਆਈ ਜਾ ਰਹੀ ਹੈ ਤੇ ਇਸ ਨਾਲ ਇਤਿਹਾਸਕ ਇਲਾਕਿਆਂ ਦਾ ਕਿਰਦਾਰ ਖਤਰੇ ਦੇ ਵਿੱਚ ਪੈ ਸਕਦਾ ਹੈ। ਸੈਂਟ ਮੈਰੀਜ਼ ਬੇ ਦੇ ਰਹਿਣ ਵਾਲਿਆਂ ਨੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਦੇ ਇਲਾਕੇ ਵਿੱਚ 15 ਮੰਜ਼ਲਾਂ ਵਾਲੀਆਂ ਇਮਾਰਤਾਂ ਨਾਲ ਇਤਿਹਾਸਕ ਵਿਰਾਸਤ ਮਿਟ ਸਕਦੀ ਹੈ। ਇਸ ਤੇ ਮੇਅਰ ਵੇਨ ਬਰਾਊਨ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਕੌਂਸਲ ਨੇ ਫੈਸਲਾ ਨਾ ਕੀਤਾ ਤਾਂ ਸਰਕਾਰ ਖੁਦ ਦਖਲ ਦੇਵੇਗੀ। ਹਾਊਸਿੰਗ ਮੰਤਰੀ ਕ੍ਰਿਸ ਬਿਸ਼ਪ ਨੇ ਕੌਂਸਲ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਹੁਣ ਆਕਲੈਂਡ ਕੋਲ ਇਹ ਮੌਕਾ ਹੈ ਕਿ ਸ਼ਹਿਰ ਕਿੱਥੇ ਤੇ ਕਿਵੇਂ ਵਧਣਾ ਚਾਹੀਦਾ ਹੈ, ਇਸ ਬਾਰੇ ਵੱਧ ਲਚਕੀਲਾਪੂਰਨ ਢੰਗ ਨਾਲ ਫੈਸਲਾ ਕਰ ਸਕਦੇ ਹਾਂ। ਹੁਣ ਇਹ ਯੋਜਨਾ ਜਨਤਾ ਤੋਂ ਸਲਾਹ ਲਈ ਖੁੱਲ੍ਹੇਗੀ ਅਤੇ ਇੱਕ ਸੁਤੰਤਰ ਪੈਨਲ ਇਸ ਦੀ ਸਮੀਖਿਆ ਵੀ ਕਰੇਗਾ।
ਆਕਲੈਂਡ 'ਚ ਘਰਾਂ ਦੀ ਘਾਟ ਨੂੰ ਦੂਰ ਕਰਨ ਲਈ ਕੌਂਸਲ ਨੇ ਅਹਿਮ ਕਦਮ ਚੁੱਕਿਆ ਹੈ। ਹੁਣ ਪਬਲਿਕ ਟਰਾਂਸਪੋਰਟ ਹੱਬਾਂ ਨੇੜੇ 10 ਤੋਂ 15 ਮੰਜ਼ਲਾਂ ਤੱਕ ਦੇ ਹਾਈਰਾਈਜ਼ ਬਣ ਸਕਦੇ ਹਨ। ਕੌਂਸਲ ਨੇ ਪਲਾਨ ਚੇਂਜ 120 ਦੇ ਹੱਕ ਵਿੱਚ 18 ਵੋਟਾਂ ਨਾਲ ਫੈਸਲਾ ਕੀਤਾ ਹੈ, ਜਦਕਿ ਵਿਰੋਧ ਦੇ ਵਿੱਚ 5 ਵੋਟਾਂ ਪਈਆਂ ਹਨ। ਇਹ ਯੋਜਨਾ ਪੁਰਾਣੀ ਪਲਾਨ ਚੇਂਜ 78 ਦੀ ਥਾਂ ਲੈਣ ਜਾ ਰਹੀ ਹੈ, ਜਿਸ ਵਿੱਚ ਸਾਰੇ ਆਕਲੈਂਡ ਵਿੱਚ ਸਿਰਫ 3 ਮੰਜ਼ਲਾਂ ਵਾਲੇ ਘਰਾਂ ਦੀ ਇਜਾਜ਼ਤ ਸੀ। ਸਰਕਾਰ ਨੇ ਆਕਲੈਂਡ ਕੌਂਸਲ ਨੂੰ ਆਉਂਦੇ ਦਹਾਕਿਆਂ ਵਿੱਚ 20 ਲੱਖ ਨਵੇਂ ਘਰਾਂ ਦੀ ਗੁੰਜਾਇਸ਼ ਰੱਖਣ ਦੇ ਹੁਕਮ ਦਿੱਤੇ ਹਨ। ਮੀਟਿੰਗ ਦੌਰਾਨ ਕੁਝ ਕੌਂਸਲਰਾਂ ਨੇ ਕਿਹਾ ਹੈ ਕਿ ਇਹ ਯੋਜਨਾ ਲੋਕਾਂ ਦੀ ਰਾਏ ਬਿਨਾਂ ਹੀ ਜ਼ੋਰ ਨਾਲ ਲਿਆਈ ਜਾ ਰਹੀ ਹੈ ਤੇ ਇਸ ਨਾਲ ਇਤਿਹਾਸਕ ਇਲਾਕਿਆਂ ਦਾ ਕਿਰਦਾਰ ਖਤਰੇ ਦੇ ਵਿੱਚ ਪੈ ਸਕਦਾ ਹੈ। ਸੈਂਟ ਮੈਰੀਜ਼ ਬੇ ਦੇ ਰਹਿਣ ਵਾਲਿਆਂ ਨੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਦੇ ਇਲਾਕੇ ਵਿੱਚ 15 ਮੰਜ਼ਲਾਂ ਵਾਲੀਆਂ ਇਮਾਰਤਾਂ ਨਾਲ ਇਤਿਹਾਸਕ ਵਿਰਾਸਤ ਮਿਟ ਸਕਦੀ ਹੈ। ਇਸ ਤੇ ਮੇਅਰ ਵੇਨ ਬਰਾਊਨ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਕੌਂਸਲ ਨੇ ਫੈਸਲਾ ਨਾ ਕੀਤਾ ਤਾਂ ਸਰਕਾਰ ਖੁਦ ਦਖਲ ਦੇਵੇਗੀ। ਹਾਊਸਿੰਗ ਮੰਤਰੀ ਕ੍ਰਿਸ ਬਿਸ਼ਪ ਨੇ ਕੌਂਸਲ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਹੁਣ ਆਕਲੈਂਡ ਕੋਲ ਇਹ ਮੌਕਾ ਹੈ ਕਿ ਸ਼ਹਿਰ ਕਿੱਥੇ ਤੇ ਕਿਵੇਂ ਵਧਣਾ ਚਾਹੀਦਾ ਹੈ, ਇਸ ਬਾਰੇ ਵੱਧ ਲਚਕੀਲਾਪੂਰਨ ਢੰਗ ਨਾਲ ਫੈਸਲਾ ਕਰ ਸਕਦੇ ਹਾਂ। ਹੁਣ ਇਹ ਯੋਜਨਾ ਜਨਤਾ ਤੋਂ ਸਲਾਹ ਲਈ ਖੁੱਲ੍ਹੇਗੀ ਅਤੇ ਇੱਕ ਸੁਤੰਤਰ ਪੈਨਲ ਇਸ ਦੀ ਸਮੀਖਿਆ ਵੀ ਕਰੇਗਾ। ਆਕਲੈਂਡ 'ਚ ਘਰਾਂ ਦੀ ਘਾਟ ਨੂੰ ਦੂਰ ਕਰਨ ਲਈ ਕੌਂਸਲ ਨੇ ਅਹਿਮ ਕਦਮ ਚੁੱਕਿਆ ਹੈ। ਹੁਣ ਪਬਲਿਕ ਟਰਾਂਸਪੋਰਟ ਹੱਬਾਂ ਨੇੜੇ 10 ਤੋਂ 15 ਮੰਜ਼ਲਾਂ ਤੱਕ ਦੇ ਹਾਈਰਾਈਜ਼ ਬਣ ਸਕਦੇ ਹਨ। ਕੌਂਸਲ ਨੇ ਪਲਾਨ ਚੇਂਜ 120 ਦੇ ਹੱਕ ਵਿੱਚ 18 ਵੋਟਾਂ ਨਾਲ ਫੈਸਲਾ ਕੀਤਾ ਹੈ, ਜਦਕਿ ਵਿਰੋਧ ਦੇ ਵਿੱਚ 5 ਵੋਟਾਂ ਪਈਆਂ ਹਨ। ਇਹ ਯੋਜਨਾ ਪੁਰਾਣੀ ਪਲਾਨ ਚੇਂਜ 78 ਦੀ ਥਾਂ ਲੈਣ ਜਾ ਰਹੀ ਹੈ, ਜਿਸ ਵਿੱਚ ਸਾਰੇ ਆਕਲੈਂਡ ਵਿੱਚ ਸਿਰਫ 3 ਮੰਜ਼ਲਾਂ ਵਾਲੇ ਘਰਾਂ ਦੀ ਇਜਾਜ਼ਤ ਸੀ। ਸਰਕਾਰ ਨੇ ਆਕਲੈਂਡ ਕੌਂਸਲ ਨੂੰ ਆਉਂਦੇ ਦਹਾਕਿਆਂ ਵਿੱਚ 20 ਲੱਖ ਨਵੇਂ ਘਰਾਂ ਦੀ ਗੁੰਜਾਇਸ਼ ਰੱਖਣ ਦੇ ਹੁਕਮ ਦਿੱਤੇ ਹਨ। ਮੀਟਿੰਗ ਦੌਰਾਨ ਕੁਝ ਕੌਂਸਲਰਾਂ ਨੇ ਕਿਹਾ ਹੈ ਕਿ ਇਹ ਯੋਜਨਾ ਲੋਕਾਂ ਦੀ ਰਾਏ ਬਿਨਾਂ ਹੀ ਜ਼ੋਰ ਨਾਲ ਲਿਆਈ ਜਾ ਰਹੀ ਹੈ ਤੇ ਇਸ ਨਾਲ ਇਤਿਹਾਸਕ ਇਲਾਕਿਆਂ ਦਾ ਕਿਰਦਾਰ ਖਤਰੇ ਦੇ ਵਿੱਚ ਪੈ ਸਕਦਾ ਹੈ। ਸੈਂਟ ਮੈਰੀਜ਼ ਬੇ ਦੇ ਰਹਿਣ ਵਾਲਿਆਂ ਨੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਦੇ ਇਲਾਕੇ ਵਿੱਚ 15 ਮੰਜ਼ਲਾਂ ਵਾਲੀਆਂ ਇਮਾਰਤਾਂ ਨਾਲ ਇਤਿਹਾਸਕ ਵਿਰਾਸਤ ਮਿਟ ਸਕਦੀ ਹੈ। ਇਸ ਤੇ ਮੇਅਰ ਵੇਨ ਬਰਾਊਨ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਕੌਂਸਲ ਨੇ ਫੈਸਲਾ ਨਾ ਕੀਤਾ ਤਾਂ ਸਰਕਾਰ ਖੁਦ ਦਖਲ ਦੇਵੇਗੀ। ਹਾਊਸਿੰਗ ਮੰਤਰੀ ਕ੍ਰਿਸ ਬਿਸ਼ਪ ਨੇ ਕੌਂਸਲ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਹੁਣ ਆਕਲੈਂਡ ਕੋਲ ਇਹ ਮੌਕਾ ਹੈ ਕਿ ਸ਼ਹਿਰ ਕਿੱਥੇ ਤੇ ਕਿਵੇਂ ਵਧਣਾ ਚਾਹੀਦਾ ਹੈ, ਇਸ ਬਾਰੇ ਵੱਧ ਲਚਕੀਲਾਪੂਰਨ ਢੰਗ ਨਾਲ ਫੈਸਲਾ ਕਰ ਸਕਦੇ ਹਾਂ। ਹੁਣ ਇਹ ਯੋਜਨਾ ਜਨਤਾ ਤੋਂ ਸਲਾਹ ਲਈ ਖੁੱਲ੍ਹੇਗੀ ਅਤੇ ਇੱਕ ਸੁਤੰਤਰ ਪੈਨਲ ਇਸ ਦੀ ਸਮੀਖਿਆ ਵੀ ਕਰੇਗਾ।
ਆਕਲੈਂਡ 'ਚ ਘਰਾਂ ਦੀ ਘਾਟ ਨੂੰ ਦੂਰ ਕਰਨ ਲਈ ਕੌਂਸਲ ਨੇ ਅਹਿਮ ਕਦਮ ਚੁੱਕਿਆ ਹੈ। ਹੁਣ ਪਬਲਿਕ ਟਰਾਂਸਪੋਰਟ ਹੱਬਾਂ ਨੇੜੇ 10 ਤੋਂ 15 ਮੰਜ਼ਲਾਂ ਤੱਕ ਦੇ ਹਾਈਰਾਈਜ਼ ਬਣ ਸਕਦੇ ਹਨ। ਕੌਂਸਲ ਨੇ ਪਲਾਨ ਚੇਂਜ 120 ਦੇ ਹੱਕ ਵਿੱਚ 18 ਵੋਟਾਂ ਨਾਲ ਫੈਸਲਾ ਕੀਤਾ ਹੈ, ਜਦਕਿ ਵਿਰੋਧ ਦੇ ਵਿੱਚ 5 ਵੋਟਾਂ ਪਈਆਂ ਹਨ। ਇਹ ਯੋਜਨਾ ਪੁਰਾਣੀ ਪਲਾਨ ਚੇਂਜ 78 ਦੀ ਥਾਂ ਲੈਣ ਜਾ ਰਹੀ ਹੈ, ਜਿਸ ਵਿੱਚ ਸਾਰੇ ਆਕਲੈਂਡ ਵਿੱਚ ਸਿਰਫ 3 ਮੰਜ਼ਲਾਂ ਵਾਲੇ ਘਰਾਂ ਦੀ ਇਜਾਜ਼ਤ ਸੀ। ਸਰਕਾਰ ਨੇ ਆਕਲੈਂਡ ਕੌਂਸਲ ਨੂੰ ਆਉਂਦੇ ਦਹਾਕਿਆਂ ਵਿੱਚ 20 ਲੱਖ ਨਵੇਂ ਘਰਾਂ ਦੀ ਗੁੰਜਾਇਸ਼ ਰੱਖਣ ਦੇ ਹੁਕਮ ਦਿੱਤੇ ਹਨ। ਮੀਟਿੰਗ ਦੌਰਾਨ ਕੁਝ ਕੌਂਸਲਰਾਂ ਨੇ ਕਿਹਾ ਹੈ ਕਿ ਇਹ ਯੋਜਨਾ ਲੋਕਾਂ ਦੀ ਰਾਏ ਬਿਨਾਂ ਹੀ ਜ਼ੋਰ ਨਾਲ ਲਿਆਈ ਜਾ ਰਹੀ ਹੈ ਤੇ ਇਸ ਨਾਲ ਇਤਿਹਾਸਕ ਇਲਾਕਿਆਂ ਦਾ ਕਿਰਦਾਰ ਖਤਰੇ ਦੇ ਵਿੱਚ ਪੈ ਸਕਦਾ ਹੈ। ਸੈਂਟ ਮੈਰੀਜ਼ ਬੇ ਦੇ ਰਹਿਣ ਵਾਲਿਆਂ ਨੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਦੇ ਇਲਾਕੇ ਵਿੱਚ 15 ਮੰਜ਼ਲਾਂ ਵਾਲੀਆਂ ਇਮਾਰਤਾਂ ਨਾਲ ਇਤਿਹਾਸਕ ਵਿਰਾਸਤ ਮਿਟ ਸਕਦੀ ਹੈ। ਇਸ ਤੇ ਮੇਅਰ ਵੇਨ ਬਰਾਊਨ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਕੌਂਸਲ ਨੇ ਫੈਸਲਾ ਨਾ ਕੀਤਾ ਤਾਂ ਸਰਕਾਰ ਖੁਦ ਦਖਲ ਦੇਵੇਗੀ। ਹਾਊਸਿੰਗ ਮੰਤਰੀ ਕ੍ਰਿਸ ਬਿਸ਼ਪ ਨੇ ਕੌਂਸਲ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਹੁਣ ਆਕਲੈਂਡ ਕੋਲ ਇਹ ਮੌਕਾ ਹੈ ਕਿ ਸ਼ਹਿਰ ਕਿੱਥੇ ਤੇ ਕਿਵੇਂ ਵਧਣਾ ਚਾਹੀਦਾ ਹੈ, ਇਸ ਬਾਰੇ ਵੱਧ ਲਚਕੀਲਾਪੂਰਨ ਢੰਗ ਨਾਲ ਫੈਸਲਾ ਕਰ ਸਕਦੇ ਹਾਂ। ਹੁਣ ਇਹ ਯੋਜਨਾ ਜਨਤਾ ਤੋਂ ਸਲਾਹ ਲਈ ਖੁੱਲ੍ਹੇਗੀ ਅਤੇ ਇੱਕ ਸੁਤੰਤਰ ਪੈਨਲ ਇਸ ਦੀ ਸਮੀਖਿਆ ਵੀ ਕਰੇਗਾ। ਆਕਲੈਂਡ 'ਚ ਘਰਾਂ ਦੀ ਘਾਟ ਨੂੰ ਦੂਰ ਕਰਨ ਲਈ ਕੌਂਸਲ ਨੇ ਅਹਿਮ ਕਦਮ ਚੁੱਕਿਆ ਹੈ। ਹੁਣ ਪਬਲਿਕ ਟਰਾਂਸਪੋਰਟ ਹੱਬਾਂ ਨੇੜੇ 10 ਤੋਂ 15 ਮੰਜ਼ਲਾਂ ਤੱਕ ਦੇ ਹਾਈਰਾਈਜ਼ ਬਣ ਸਕਦੇ ਹਨ। ਕੌਂਸਲ ਨੇ ਪਲਾਨ ਚੇਂਜ 120 ਦੇ ਹੱਕ ਵਿੱਚ 18 ਵੋਟਾਂ ਨਾਲ ਫੈਸਲਾ ਕੀਤਾ ਹੈ, ਜਦਕਿ ਵਿਰੋਧ ਦੇ ਵਿੱਚ 5 ਵੋਟਾਂ ਪਈਆਂ ਹਨ। ਇਹ ਯੋਜਨਾ ਪੁਰਾਣੀ ਪਲਾਨ ਚੇਂਜ 78 ਦੀ ਥਾਂ ਲੈਣ ਜਾ ਰਹੀ ਹੈ, ਜਿਸ ਵਿੱਚ ਸਾਰੇ ਆਕਲੈਂਡ ਵਿੱਚ ਸਿਰਫ 3 ਮੰਜ਼ਲਾਂ ਵਾਲੇ ਘਰਾਂ ਦੀ ਇਜਾਜ਼ਤ ਸੀ। ਸਰਕਾਰ ਨੇ ਆਕਲੈਂਡ ਕੌਂਸਲ ਨੂੰ ਆਉਂਦੇ ਦਹਾਕਿਆਂ ਵਿੱਚ 20 ਲੱਖ ਨਵੇਂ ਘਰਾਂ ਦੀ ਗੁੰਜਾਇਸ਼ ਰੱਖਣ ਦੇ ਹੁਕਮ ਦਿੱਤੇ ਹਨ। ਮੀਟਿੰਗ ਦੌਰਾਨ ਕੁਝ ਕੌਂਸਲਰਾਂ ਨੇ ਕਿਹਾ ਹੈ ਕਿ ਇਹ ਯੋਜਨਾ ਲੋਕਾਂ ਦੀ ਰਾਏ ਬਿਨਾਂ ਹੀ ਜ਼ੋਰ ਨਾਲ ਲਿਆਈ ਜਾ ਰਹੀ ਹੈ ਤੇ ਇਸ ਨਾਲ ਇਤਿਹਾਸਕ ਇਲਾਕਿਆਂ ਦਾ ਕਿਰਦਾਰ ਖਤਰੇ ਦੇ ਵਿੱਚ ਪੈ ਸਕਦਾ ਹੈ। ਸੈਂਟ ਮੈਰੀਜ਼ ਬੇ ਦੇ ਰਹਿਣ ਵਾਲਿਆਂ ਨੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਦੇ ਇਲਾਕੇ ਵਿੱਚ 15 ਮੰਜ਼ਲਾਂ ਵਾਲੀਆਂ ਇਮਾਰਤਾਂ ਨਾਲ ਇਤਿਹਾਸਕ ਵਿਰਾਸਤ ਮਿਟ ਸਕਦੀ ਹੈ। ਇਸ ਤੇ ਮੇਅਰ ਵੇਨ ਬਰਾਊਨ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਕੌਂਸਲ ਨੇ ਫੈਸਲਾ ਨਾ ਕੀਤਾ ਤਾਂ ਸਰਕਾਰ ਖੁਦ ਦਖਲ ਦੇਵੇਗੀ। ਹਾਊਸਿੰਗ ਮੰਤਰੀ ਕ੍ਰਿਸ ਬਿਸ਼ਪ ਨੇ ਕੌਂਸਲ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਹੁਣ ਆਕਲੈਂਡ ਕੋਲ ਇਹ ਮੌਕਾ ਹੈ ਕਿ ਸ਼ਹਿਰ ਕਿੱਥੇ ਤੇ ਕਿਵੇਂ ਵਧਣਾ ਚਾਹੀਦਾ ਹੈ, ਇਸ ਬਾਰੇ ਵੱਧ ਲਚਕੀਲਾਪੂਰਨ ਢੰਗ ਨਾਲ ਫੈਸਲਾ ਕਰ ਸਕਦੇ ਹਾਂ। ਹੁਣ ਇਹ ਯੋਜਨਾ ਜਨਤਾ ਤੋਂ ਸਲਾਹ ਲਈ ਖੁੱਲ੍ਹੇਗੀ ਅਤੇ ਇੱਕ ਸੁਤੰਤਰ ਪੈਨਲ ਇਸ ਦੀ ਸਮੀਖਿਆ ਵੀ ਕਰੇਗਾ।
ਆਕਲੈਂਡ 'ਚ ਘਰਾਂ ਦੀ ਘਾਟ ਨੂੰ ਦੂਰ ਕਰਨ ਲਈ ਕੌਂਸਲ ਨੇ ਅਹਿਮ ਕਦਮ ਚੁੱਕਿਆ ਹੈ। ਹੁਣ ਪਬਲਿਕ ਟਰਾਂਸਪੋਰਟ ਹੱਬਾਂ ਨੇੜੇ 10 ਤੋਂ 15 ਮੰਜ਼ਲਾਂ ਤੱਕ ਦੇ ਹਾਈਰਾਈਜ਼ ਬਣ ਸਕਦੇ ਹਨ। ਕੌਂਸਲ ਨੇ ਪਲਾਨ ਚੇਂਜ 120 ਦੇ ਹੱਕ ਵਿੱਚ 18 ਵੋਟਾਂ ਨਾਲ ਫੈਸਲਾ ਕੀਤਾ ਹੈ, ਜਦਕਿ ਵਿਰੋਧ ਦੇ ਵਿੱਚ ਪੰਜ ਵੋਟਾਂ ਪਈਆਂ ਹਨ। ਇਹ ਯੋਜਨਾ ਪੁਰਾਣੀ ਪਲਾਨ ਚੇਂਜ 78 ਦੀ ਥਾਂ ਲੈਣ ਜਾ ਰਹੀ ਹੈ, ਜਿਸ ਵਿੱਚ ਸਾਰੇ ਆਕਲੈਂਡ ਵਿੱਚ ਸਿਰਫ ਤਿੰਨ ਮੰਜ਼ਲਾਂ ਵਾਲੇ ਘਰਾਂ ਦੀ ਇਜਾਜ਼ਤ ਸੀ। ਸਰਕਾਰ ਨੇ ਆਕਲੈਂਡ ਕੌਂਸਲ ਨੂੰ ਆਉਂਦੇ ਦਹਾਕਿਆਂ ਵਿੱਚ 20 ਲੱਖ ਨਵੇਂ ਘਰਾਂ ਦੀ ਗੁੰਜਾਇਸ਼ ਰੱਖਣ ਦੇ ਹੁਕਮ ਦਿੱਤੇ ਹਨ। ਮੀਟਿੰਗ ਦੌਰਾਨ ਕੁਝ ਕੌਂਸਲਰਾਂ ਨੇ ਕਿਹਾ ਹੈ ਕਿ ਇਹ ਯੋਜਨਾ ਲੋਕਾਂ ਦੀ ਰਾਏ ਬਿਨਾਂ ਹੀ ਜ਼ੋਰ ਨਾਲ ਲਿਆਈ ਜਾ ਰਹੀ ਹੈ ਤੇ ਇਸ ਨਾਲ ਇਤਿਹਾਸਕ ਇਲਾਕਿਆਂ ਦਾ ਕਿਰਦਾਰ ਖਤਰੇ ਦੇ ਵਿੱਚ ਪੈ ਸਕਦਾ ਹੈ। ਸੈਂਟ ਮੈਰੀਜ਼ ਬੇ ਦੇ ਰਹਿਣ ਵਾਲਿਆਂ ਨੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਦੇ ਇਲਾਕੇ ਵਿੱਚ 15 ਮੰਜ਼ਲਾਂ ਵਾਲੀਆਂ ਇਮਾਰਤਾਂ ਨਾਲ ਇਤਿਹਾਸਕ ਵਿਰਾਸਤ ਮਿਟ ਸਕਦੀ ਹੈ। ਇਸ ਤੇ ਮੇਅਰ ਵੇਨ ਬਰਾਊਨ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਕੌਂਸਲ ਨੇ ਫੈਸਲਾ ਨਾ ਕੀਤਾ ਤਾਂ ਸਰਕਾਰ ਖੁਦ ਦਖਲ ਦੇਵੇਗੀ। ਹਾਊਸਿੰਗ ਮੰਤਰੀ ਕ੍ਰਿਸ ਬਿਸ਼ਪ ਨੇ ਕੌਂਸਲ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਹੁਣ ਆਕਲੈਂਡ ਕੋਲ ਇਹ ਮੌਕਾ ਹੈ ਕਿ ਸ਼ਹਿਰ ਕਿੱਥੇ ਤੇ ਕਿਵੇਂ ਵਧਣਾ ਚਾਹੀਦਾ ਹੈ, ਇਸ ਬਾਰੇ ਵੱਧ ਲਚਕੀਲਾਪੂਰਨ ਢੰਗ ਨਾਲ ਫੈਸਲਾ ਕਰ ਸਕਦੇ ਹਾਂ। ਹੁਣ ਇਹ ਯੋਜਨਾ ਜਨਤਾ ਤੋਂ ਸਲਾਹ ਲਈ ਖੁੱਲ੍ਹੇਗੀ ਅਤੇ ਇੱਕ ਸੁਤੰਤਰ ਪੈਨਲ ਇਸ ਦੀ ਸਮੀਖਿਆ ਵੀ ਕਰੇਗਾ। ਆਕਲੈਂਡ 'ਚ ਘਰਾਂ ਦੀ ਘਾਟ ਨੂੰ ਦੂਰ ਕਰਨ ਲਈ ਕੌਂਸਲ ਨੇ ਅਹਿਮ ਕਦਮ ਚੁੱਕਿਆ ਹੈ। ਹੁਣ ਪਬਲਿਕ ਟਰਾਂਸਪੋਰਟ ਹੱਬਾਂ ਨੇੜੇ 10 ਤੋਂ 15 ਮੰਜ਼ਲਾਂ ਤੱਕ ਦੇ ਹਾਈਰਾਈਜ਼ ਬਣ ਸਕਦੇ ਹਨ। ਕੌਂਸਲ ਨੇ ਪਲਾਨ ਚੇਂਜ 120 ਦੇ ਹੱਕ ਵਿੱਚ 18 ਵੋਟਾਂ ਨਾਲ ਫੈਸਲਾ ਕੀਤਾ ਹੈ, ਜਦਕਿ ਵਿਰੋਧ ਦੇ ਵਿੱਚ ਪੰਜ ਵੋਟਾਂ ਪਈਆਂ ਹਨ। ਇਹ ਯੋਜਨਾ ਪੁਰਾਣੀ ਪਲਾਨ ਚੇਂਜ 78 ਦੀ ਥਾਂ ਲੈਣ ਜਾ ਰਹੀ ਹੈ, ਜਿਸ ਵਿੱਚ ਸਾਰੇ ਆਕਲੈਂਡ ਵਿੱਚ ਸਿਰਫ ਤਿੰਨ ਮੰਜ਼ਲਾਂ ਵਾਲੇ ਘਰਾਂ ਦੀ ਇਜਾਜ਼ਤ ਸੀ। ਸਰਕਾਰ ਨੇ ਆਕਲੈਂਡ ਕੌਂਸਲ ਨੂੰ ਆਉਂਦੇ ਦਹਾਕਿਆਂ ਵਿੱਚ 20 ਲੱਖ ਨਵੇਂ ਘਰਾਂ ਦੀ ਗੁੰਜਾਇਸ਼ ਰੱਖਣ ਦੇ ਹੁਕਮ ਦਿੱਤੇ ਹਨ। ਮੀਟਿੰਗ ਦੌਰਾਨ ਕੁਝ ਕੌਂਸਲਰਾਂ ਨੇ ਕਿਹਾ ਹੈ ਕਿ ਇਹ ਯੋਜਨਾ ਲੋਕਾਂ ਦੀ ਰਾਏ ਬਿਨਾਂ ਹੀ ਜ਼ੋਰ ਨਾਲ ਲਿਆਈ ਜਾ ਰਹੀ ਹੈ ਤੇ ਇਸ ਨਾਲ ਇਤਿਹਾਸਕ ਇਲਾਕਿਆਂ ਦਾ ਕਿਰਦਾਰ ਖਤਰੇ ਦੇ ਵਿੱਚ ਪੈ ਸਕਦਾ ਹੈ। ਸੈਂਟ ਮੈਰੀਜ਼ ਬੇ ਦੇ ਰਹਿਣ ਵਾਲਿਆਂ ਨੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਦੇ ਇਲਾਕੇ ਵਿੱਚ 15 ਮੰਜ਼ਲਾਂ ਵਾਲੀਆਂ ਇਮਾਰਤਾਂ ਨਾਲ ਇਤਿਹਾਸਕ ਵਿਰਾਸਤ ਮਿਟ ਸਕਦੀ ਹੈ। ਇਸ ਤੇ ਮੇਅਰ ਵੇਨ ਬਰਾਊਨ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਕੌਂਸਲ ਨੇ ਫੈਸਲਾ ਨਾ ਕੀਤਾ ਤਾਂ ਸਰਕਾਰ ਖੁਦ ਦਖਲ ਦੇਵੇਗੀ। ਹਾਊਸਿੰਗ ਮੰਤਰੀ ਕ੍ਰਿਸ ਬਿਸ਼ਪ ਨੇ ਕੌਂਸਲ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਹੁਣ ਆਕਲੈਂਡ ਕੋਲ ਇਹ ਮੌਕਾ ਹੈ ਕਿ ਸ਼ਹਿਰ ਕਿੱਥੇ ਤੇ ਕਿਵੇਂ ਵਧਣਾ ਚਾਹੀਦਾ ਹੈ, ਇਸ ਬਾਰੇ ਵੱਧ ਲਚਕੀਲਾਪੂਰਨ ਢੰਗ ਨਾਲ ਫੈਸਲਾ ਕਰ ਸਕਦੇ ਹਾਂ। ਹੁਣ ਇਹ ਯੋਜਨਾ ਜਨਤਾ ਤੋਂ ਸਲਾਹ ਲਈ ਖੁੱਲ੍ਹੇਗੀ ਅਤੇ ਇੱਕ ਸੁਤੰਤਰ ਪੈਨਲ ਇਸ ਦੀ ਸਮੀਖਿਆ ਵੀ ਕਰੇਗਾ।